ਇੱਕ ਅਧਿਕਾਰੀ ਨੀਚੇ ਸੀਗਾ ਤਾਂ ਉਹਨਾਂ ਨੂੰ ਸਾਈਡ ਤੇ ਕੀਤਾ, ਤਾਂ ਹੁਣ ਇਹ ਪੰਜਾ ਚੱਲੇਗਾ। ਤੁਸੀਂ ਦੇਖਦੇ ਹੋ ਤੁਹਾਡੀ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੋ ਰਿਹਾ ਹੈ। ਜਿਸ ਤਰੀਕੇ ਦੇ ਲੋਕ ਕਮੈਂਟ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਲੋਕ ਕਹਿ ਰਹੇ ਨੇ ਕਿ ਵੀ ਇਹ ਬਹੁਤ ਜ਼ਿਆਦਾ ਧੱਕਾ ਹੈ, ਜੇ ਮੀਟਿੰਗਾਂ ਦਾ ਹੱਲ ਨਹੀਂ ਹੈਗਾ ਧੋਖੇ ਨਾਲ ਡਿਟੇਨ ਕਰਨਾ, ਇਹ ਕਿੱਥੋਂ ਦੀ ਕੀ ਚੀਜ਼ ਹੋਈ? ਇਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਇੱਕ ਝੰਡਾ ਲੱਗਿਆ ਹੋਇਆ ਸੀਗਾ, ਉਹਦੇ ਉੱਤੋਂ ਲਾਹ ਦਿੱਤਾ ਗਿਆ ਕਿਉਂਕਿ ਪਾਈਪ ਲੱਗੀ ਹੋਈ ਸੀਗੀ। ਤੇ ਹੁਣ ਮੁਲਾਜ਼ਮ ਆਪ ਜਿਹੜੇ ਨੇ ਇਸ ਗੱਡੀ ਨੂੰ ਬੈਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹਰਿਆਣਾ ਨੰਬਰ ਦੀ ਗੱਡੀ ਹੈ, ਉਹ ਹਟਾਇਆ ਗਿਆ, ਇਹਦੀ ਵੀ ਹੁਣ ਵਾਰੀ ਆਊਗੀ। ਉੱਥੇ ਲਿਖਿਆ ਹੋਇਆ, ਸਾਡੀ ਟੌਰ ਵੀ ਫਸਲਾਂ ਕਰਕੇ, ਸਾਡਾ ਜ਼ੋਰ ਵੀ ਫਸਲਾਂ ਕਰਕੇ, ਮੈਂ ਇੱਕ ਵਿਅਕਤੀ ਤੋਂ ਵੱਧ ਇੱਕ ਸੋਚ ਹਾਂ, ਸੋ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਇਹ ਕੂਲਰ ਪਿਆ ਹੋਇਆ, ਇਹ ਗਰਮੀਆਂ ਆ ਰਹੀਆਂ ਸੀਗੀਆਂ, ਗਰਮੀਆਂ ਦੇ ਵਿੱਚ ਲਾਇਆ ਜਾਣਾ ਸੀਗਾ, ਇਹ ਅਧੂਰਾ ਰਹਿ ਗਿਆ। ਇਸ ਪਾਸੇ ਨੂੰ ਦਿਖਾਵਾਂਗਾ ਕਿਵੇਂ ਸਮਾਨ ਜਿਹੜਾ ਟਰੈਕਟਰਾਂ ਟਰਾਲੀਆਂ ਦੇ ਵਿੱਚ ਲੱਦ ਦਿੱਤਾ ਗਿਆ ਤੇ ਇਸ ਪਾਸੇ ਫਸਟ ਏਡ ਦਾ ਸਮਾਨ, ਡਾਕਟਰੀ ਦਾ ਸਮਾਨ ਆ ਗਿਆ। ਤੇ ਹੁਣ ਇਹਦੇ ਉੱਤੇ ਵੀ ਕੀ ਕਾਰਵਾਈ ਹੋਏਗੀ, ਕਿਉਂਕਿ ਇੱਥੇ ਬਹੁਤ ਸਾਰੀਆਂ ਦਵਾਈਆਂ ਪਈਆਂ ਹੋਈਆਂ ਨੇ। ਕਿਸੇ ਦਾ ਸਿਰ ਦੁਖਦਾ, ਕਿਸੇ ਦੇ ਕੋਈ ਸੱਟ ਵੱਜ ਜਾਂਦੀ ਹੈ, ਹਰ ਤਰ੍ਹਾਂ ਦੀ ਪੇਨ ਕਿਲਰ ਹੈ। ਇਹ ਤਸਵੀਰਾਂ ਕਿਤੇ ਹੋਰ ਨਹੀਂ ਮਿਲਦੀਆਂ ਜੋ ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤਰੀਕੇ ਦੇ ਨਾਲ ਇਹ ਦਵਾਈਆਂ ਬਿਲਕੁਲ ਨਵੀਆਂ ਨੇ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਆਹ ਭੱਠੀਆਂ ਪਈਆਂ ਹੋਈਆਂ ਨੇ, ਆਹ ਚਾਹ ਪਈ ਹੋਈ ਆ। ਆ ਬਈ ਚਾਹ ਅੱਜ ਬਣਾਈ ਸੀਗੀ? ਆ ਲੱਗਦਾ ਤਾਂ ਐਂ ਅੱਜ ਹੀ ਬਣੀ ਲੱਗਦੀ ਆ। ਆ ਤੁਸੀਂ ਇੱਥੇ ਪਹਿਲਾਂ ਲਾਈ ਡਿਊਟੀ ਕਦੇ? ਤੁਸੀਂ ਅੱਜ ਪਹਿਲੀ ਵਾਰ ਡਿਊਟੀ ਤੇ ਆਏ ਹੋ?
ਪਹਿਲੀ ਵਾਰ।
ਆ ਬੜੇ ਮੁਲਾਜ਼ਮਾਂ ਨੇ ਚਾਹ ਪੀਤੀ ਹੈ ਇੱਥੇ। ਤੇ ਇੱਥੇ ਵੀ ਬੜਾ ਰਾਸ਼ਨ ਜਿਹੜਾ ਉਹ ਖਰਾਬ ਹੋਇਆ ਹੋਣਾ, ਝੰਡੇ ਪਏ ਹੋਏ ਨੇ। ਆਹ ਤਸਵੀਰ ਦਿਖਾ ਰਿਹਾ। ਆਹ ਖੰਡ ਵਾਲੀ ਪੀਪੀ ਹੈ ਮੈਨੂੰ ਲੱਗਦਾ, ਇਹਦਾ ਜਿੰਦਾ ਨਹੀਂ ਟੁੱਟਿਆ ਪਰ ਲੱਤ ਮਾਰ ਕੇ ਇਹ ਗੇਟ ਹੀ ਤੋੜਤਾ। ਲੱਤ ਮਾਰੀ ਕਿਉਂਕਿ ਪੰਜਾਬ ਪੁਲਿਸ ਦੇ ਕਈ ਜਵਾਨ ਬੜੇ ਤਕੜੇ ਨੇ। ਥਾਵਾਂ ਦੇ ਉੱਤੇ ਲਾਈਟ ਜਗ ਰਹੀ ਹੈ। ਇੱਥੇ ਕਈ ਫਰਿੱਜ ਪਏ ਹੋਏ ਨੇ, ਜਿਵੇਂ ਆ ਫ੍ਰੀਜ਼ਰ ਪਿਆ ਹੋਇਆ, ਇਹ ਚੱਲ ਰਿਹਾ। ਹੁਣ ਰਾਤ ਨੂੰ ਕਈ ਮੁਲਾਜ਼ਮ ਮੈਨੂੰ ਲੱਗਦਾ ਇੱਥੇ ਸੌਣ ਦੀ ਵੀ ਕੋਸ਼ਿਸ਼ ਹੋ ਸਕਦੀ ਹੈ। ਕਿ ਇੱਥੇ ਇਹ ਝੰਡੇ ਪਏ ਹੋਏ ਨੇ, ਤੁਸੀਂ ਇੱਥੇ ਨਜ਼ਰ ਮਾਰੋਗੇ। ਮੈਂ ਜਗਮੀਤ ਨੂੰ ਕਹਾਂਗਾ ਕਿ ਇਹ ਝੰਡੇ ਦਿਖਾਏ ਜਾਣ, ਸੰਘਰਸ਼ੀ ਲੋਕਾਂ ਦੇ ਝੰਡੇ ਨੇ। ਲਗਾਤਾਰ ਮੀਟਿੰਗਾਂ ਹੋਈਆਂ, ਮੀਟਿੰਗਾਂ ਬੇਸਿੱਟਾ ਰਹੀਆਂ, ਕਹਿੰਦੇ ਕੋਈ ਨਤੀਜਾ ਨਹੀਂ ਨਿਕਲਿਆ। ਪੰਜਾਬ ਦੇ ਮੁੱਖ ਮੰਤਰੀ ਨਾਲ ਹੀ ਮੀਟਿੰਗ ਹੁੰਦੀ ਰਹੀ, ਦਿੱਲੀ ਦੇ ਜਿਹੜੇ ਸੈਂਟਰ ਦੇ ਮਿਨਿਸਟਰ ਨੇ ਉਹਨਾਂ ਨਾਲ ਹੀ ਮੀਟਿੰਗ ਹੁੰਦੀ ਰਹੀ, ਬੇਸਿੱਟਾ ਨਿਕਲਦੀ ਰਹੀ। ਪਰ ਅੱਜ ਇੱਕ ਮੀਟਿੰਗ ਦਾ ਸਿੱਟਾ ਨਿਕਲ ਗਿਆ ਕਿ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਸੀਗਾ, ਉਹ ਖਾਲੀ ਕਰਵਾ ਦਿੱਤਾ ਗਿਆ। ਜਿੰਨੇ ਕਿਸਾਨ ਸੀਗੇ ਉਹ ਉਹਨਾਂ ਨੂੰ ਡਿਟੇਨ ਕਰ ਲਿਆ। ਤਸਵੀਰ ਤੁਹਾਡੇ ਨਾਲ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਦੀ ਤਸਵੀਰ ਹੈ। ਇਹ ਤਸਵੀਰ ਕੀ ਕਹਿ ਰਹੀ ਹੈ? ਇੱਥੇ ਜੇਸੀਬੀ ਲੱਗੀ ਹੋਈ ਆ, ਸੀਨੀਅਰ ਅਧਿਕਾਰੀ ਇੱਥੇ ਮੌਜੂਦ ਨੇ। ਇੱਥੋਂ ਜਿਹੜੀ ਸਟੇਜ ਜਿਹੜੀ ਹੈ ਉਹ ਰਿਮੂਵ ਕੀਤੀ ਗਈ ਹੈ। ਸਭ ਤੋਂ ਪਹਿਲਾਂ ਇੱਥੇ ਸਟੇਜ ਸੀਗੀ, ਜਿੰਨੇ ਕਿਸਾਨ ਆਗੂ ਸੀਗੇ ਇੱਥੇ ਆਪਣਾ ਭਾਸ਼ਣ ਦਿੰਦੇ ਸੀਗੇ ਤੇ ਰਿਮੂਵ ਕਰ ਦਿੱਤੀ ਗਈ ਹੈ। ਜਿੰਨੀਆਂ ਟਰੈਕਟਰ ਟਰਾਲੀਆਂ ਇੱਥੇ ਖੜੀਆਂ ਹੋਈਆਂ ਨੇ ਸਭ ਦੀ ਗਿਣਤੀ ਹੋ ਰਹੀ ਹੈ। ਉੱਚ ਅਧਿਕਾਰੀ ਆਪ ਇੱਥੇ ਖੜੇ ਹੋਏ ਨੇ। ਪੰਜਾਬ ਪੁਲਿਸ ਦਾ ਜਿਹੜਾ ਪੀਲਾ ਪੰਜਾ ਇੱਥੇ ਚੱਲਿਆ, ਸਰਕਾਰ ਦੇ ਸਖਤ ਆਰਡਰ ਸੀਗੇ। ਜਿਸ ਤਰੀਕੇ ਦੇ ਨਾਲ ਸੈਂਟਰ ਨੇ ਆਦੇਸ਼ ਦਿੱਤੇ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਆਦੇਸ਼ ਦਿੱਤੇ, ਉਹਨਾਂ ਆਦੇਸ਼ਾਂ ਤੇ ਕਾਰਵਾਈ ਹੋਈ ਹੈ।
ਕੁਛ ਦੂਰੀ ਦੇ ਉੱਤੇ ਉਹੀ ਬਾਰਡਰ ਹੈ ਜਿੱਥੇ ਕੁਝ ਸਮਾਂ ਪਹਿਲਾਂ ਗੋਲੀਆਂ ਚੱਲਦੀਆਂ ਸੀਗੀਆਂ। ਪੰਜਾਬ ਦੇ ਲੋਕ ਇਹ ਸਵਾਲ ਕਰਦੇ ਸੀਗੇ, ਇਹ ਕਹਿੰਦੇ ਸੀਗੇ ਕਿ ਸਰਹੱਦ ਦੇ ਵਿੱਚ ਆ ਕੇ ਪੰਜਾਬ ਦੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਿਹੜੀਆਂ ਕਈ ਤਰ੍ਹਾਂ ਦੇ ਅਥਰੂ ਗੈਸ ਦੇ ਗੋਲੇ ਜਿਹੜੇ ਡਰੋਨ ਰਾਹੀਂ ਸਿੱਟੇ ਜਾ ਰਹੇ ਨੇ, ਇਹ ਸਵਾਲ ਹੁੰਦੇ ਸੀਗੇ। ਪਰ ਅੱਜ ਇਹ ਬਾਰਡਰ ਜਿਹੜਾ ਹੈ ਖਾਲੀ ਕਰਵਾਇਆ ਜਾ ਰਿਹਾ। ਪੁਲ ਦੇ ਉੱਤੇ ਹਰਿਆਣਾ ਪੁਲਿਸ ਅਜੇ ਵੀ ਖੜੀ ਹੋਈ ਹੈ ਉਸ ਪਾਸੇ ਨੂੰ, ਤੇ ਇਹ ਰਾਹ ਬਿਲਕੁਲ ਖਾਲੀ ਕਰਵਾ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਸਟੇਜ ਦਿਖਾਈ ਹੈ ਤੁਹਾਨੂੰ, ਹਰ ਇੱਕ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਮਾਹੌਲ ਕੀ ਹੈ। ਪੰਜਾਬ ਪੁਲਿਸ ਵੱਡੀ ਗਿਣਤੀ ਦੇ ਵਿੱਚ, ਉੱਚ ਅਧਿਕਾਰੀ ਵੱਡੀ ਗਿਣਤੀ ਦੇ ਵਿੱਚ ਇੱਥੇ ਤਾਇਨਾਤ ਨੇ, ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ, ਸਰਵਨ ਪੰਧੇਰ, ਕਾਕਾ ਕੋਟੜਾ, ਮਨਜੀਤ ਰਾਏ, ਇਹਨਾਂ ਦੀ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚੋਂ ਹੀ ਕਹਿੰਦੇ ਡਿਟੇਨ ਕਰ ਲਿਆ ਗਿਆ ਤੇ ਇੱਥੇ ਇਹ ਝੰਡੇ ਪਏ ਹੋਏ ਨੇ, ਤੁਸੀਂ ਇੱਥੇ ਨਜ਼ਰ ਮਾਰੋਗੇ। ਮੈਂ ਜਗਮੀਤ ਨੂੰ ਕਹਾਂਗਾ ਕਿ ਇਹ ਝੰਡੇ ਦਿਖਾਏ ਜਾਣ, ਸੰਘਰਸ਼ੀ ਲੋਕਾਂ ਦੇ ਝੰਡੇ ਨੇ। ਕਹਿੰਦੇ ਹਮੇਸ਼ਾ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਪਰ ਅੱਜ ਇਹ ਤਸਵੀਰ ਬਹੁਤ ਵੱਖਰੀ ਹੋ ਚੁੱਕੀ ਹੈ। ਇੱਕ ਪਾਸੇ ਪੰਜਾਬ ਦੇ ਵਿੱਚ ਹਿਮਾਚਲ ਵਰਸਸ ਪੰਜਾਬ ਹੈ, ਦੂਜੇ ਪਾਸੇ ਇਹ ਕਿਸਾਨਾਂ ਦੇ ਝੰਡੇ ਬੈਰੀਕੇਟਾਂ ਤੇ ਰਹਿ ਗਏ ਨੇ। ਕਿਸਾਨ ਸਾਰੇ ਡਿਟੇਨ ਕਰ ਲਏ ਗਏ ਨੇ, ਗ੍ਰਿਫਤਾਰ ਕਰ ਲਏ ਗਏ ਨੇ, ਨਜ਼ਰਬੰਦ ਕਰ ਲਏ ਗਏ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹ ਸਰਵਨ ਪੰਧੇਰ ਹੋਰਾਂ ਦੀ ਕਮੇਟੀ ਦੇ ਨੇ ਝੰਡੇ ਇੱਥੇ ਜਿਹੜੇ ਨੇ ਬੈਰੀਕੇਟਾਂ ਦੇ ਉੱਤੇ ਪਏ ਨੇ। ਪੰਜਾਬ ਪੁਲਿਸ ਜਿਹੜੀ ਹੈ ਸਖਤ ਇੱਥੇ ਤਾਇਨਾਤ ਹੈ। ਅੱਗੇ ਤਸਵੀਰ ਦਿਖਾਵਾਂਗਾ, ਇੱਕ ਛੱਪਰ ਜਿਸ ਦੇ ਵਿੱਚ ਲੰਗਰ ਲੱਗਦਾ ਸੀਗਾ, ਕਈ ਪਿੰਡਾਂ ਦਾ ਲੰਗਰ ਆਉਂਦਾ ਸੀਗਾ, ਉਹ ਛੱਪਰ, ਛੰਨਾ, ਜਿੰਨੇ ਤੰਬੂ ਸੀਗੇ ਉਹ ਢਾਹ ਦਿੱਤੇ ਗਏ ਨੇ, ਕਿਉਂਕਿ ਸਖਤ ਆਦੇਸ਼ ਸੀਗੇ। ਮੈਂ ਜਗਮੀਤ ਨੂੰ ਕਹਾਂਗਾ ਕਿ ਉਹ ਤਸਵੀਰ ਦਿਖਾਈ ਜਾਵੇ ਜਿਸ ਦੇ ਉੱਤੇ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ, ਕਿਉਂਕਿ ਆਦੇਸ਼ ਜਿਵੇਂ ਮਿਲਦੇ ਨੇ ਆਫੀਸਰਸ ਨੂੰ, ਵੱਡੇ ਅਧਿਕਾਰੀ ਨੂੰ, ਉਸ ਆਦੇਸ਼ ਦੇ ਅਨੁਸਾਰ ਹੀ ਨੀਚੇ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਹ ਤਸਵੀਰ ਹੈ, ਕੁਛ ਇਹ ਛੰਨਾ ਜਿਹੜੀਆਂ ਬਣਾਈਆਂ ਗਈਆਂ ਸੀਗੀਆਂ, ਜਦੋਂ ਕਿਸਾਨ ਇੱਥੇ ਪਹੁੰਚਦੇ ਨੇ ਸਾਰਾ ਕੁਝ ਹੁੰਦਾ ਹੈ। ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਇਹ ਸ਼ੰਭੂ ਬਾਰਡਰ ਦੀਆਂ ਨੇ। ਉੱਚ ਅਧਿਕਾਰੀ ਨਜ਼ਰ ਮਾਰਦੇ ਦੇਖ ਰਹੇ ਨੇ, ਕੋਈ ਚੀਜ਼ ਨਾ ਹੋਵੇ, ਕੋਈ ਅਜਿਹੀ ਗੱਲ ਨਾ ਹੋਵੇ ਉਸ ਤੋਂ ਪਹਿਲਾਂ, ਤਾਂ ਕਰਕੇ ਖਾਲੀ ਕਰਵਾ ਕੇ ਉਸ ਤੋਂ ਬਾਅਦ ਚਲਾਇਆ ਜਾ ਰਿਹਾ। ਪਰ ਸਵਾਲ ਜਿਹੜੇ ਨੇ, ਕਈ ਲੋਕ ਕਹਿ ਰਹੇ ਨੇ ਕਿ ਧੱਕਾ ਕੀਤਾ ਜਾ ਰਿਹਾ, ਕਈ ਕਿਸ ਤਰੀਕੇ ਦੇ ਕਮੈਂਟ ਆ ਰਹੇ ਨੇ, ਕਿਉਂਕਿ ਖਾਸ ਤੌਰ ਤੇ ਕਿਸਾਨ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਇਸ ਤਰੀਕੇ ਦਾ ਧੱਕਾ ਕਰ ਰਹੀ ਹੈ ਕਿ ਇਹ ਬਰਦਾਸ਼ਤ ਕਰਨ ਯੋਗ ਨਹੀਂ ਹੈ। ਇਸ ਤਰੀਕੇ ਦੇ ਸਵਾਲ ਆ ਰਹੇ ਨੇ। ਹੁਣ ਉੱਚ ਅਧਿਕਾਰੀ ਇੱਥੇ ਆਪ ਖੜੇ ਹੋਏ ਨੇ, ਆਪ ਇਹ ਚੀਜ਼ਾਂ ਨੂੰ ਦੇਖ ਰਹੇ ਨੇ। ਮੈਂ ਦਿਖਾ, ਇੱਥੇ ਲੰਗਰ ਲੱਗਦਾ ਸੀਗਾ, ਇੱਥੇ ਸਾਰੇ ਲੰਗਰ ਛਕਦੇ ਸੀਗੇ, ਇਹ ਉਹੀ ਛੰਨ ਹੈ। ਹੁਣ ਜਿਹੜੀ ਕਾਰਵਾਈ ਚੱਲਦੀ ਨਜ਼ਰ ਆ ਰਹੀ ਹੈ, ਇੱਕ ਅਧਿਕਾਰੀ ਨੀਚੇ ਸੀਗਾ ਤਾਂ ਉਹਨਾਂ ਨੂੰ ਸਾਈਡ ਤੇ ਕੀਤਾ, ਤਾਂ ਹੁਣ ਇਹ ਪੰਜਾ ਚੱਲੇਗਾ। ਤੁਸੀਂ ਦੇਖਦੇ ਹੋ ਤੁਹਾਡੀ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੋ ਰਿਹਾ ਹੈ, ਜਿਸ ਤਰੀਕੇ ਦਾ ਪੀਲਾ ਪੰਜਾ ਚੱਲ ਰਿਹਾ। ਇੱਧਰ ਆਇਆ, ਕੋਈ ਜੰਪ ਕਰਕੇ ਨਾ ਵੱਜੇ, ਪਿੱਛੇ ਆ।
ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿੱਥੇ ਕਿ ਸਭ ਕੁਝ ਢਾਹ ਢੇਰੀ ਕਰ ਦਿੱਤਾ ਗਿਆ ਹੈ, ਰੋਡ ਖਾਲੀ ਕਰਵਾ ਦਿੱਤੇ ਗਏ ਨੇ ਤੇ ਕੱਲ ਹਰਿਆਣਾ ਆਪਣੇ ਵੱਲੋਂ ਰੋਡ ਖਾਲੀ ਕਰਦਾ ਹੈ ਜਾਂ ਅੱਜ ਰਾਤ ਨੂੰ ਹੀ ਕਰ ਦਿੱਤੇ ਜਾਂਦੇ ਨੇ, ਇਹ ਵੀ ਦੇਖਣਾ ਹੋਏਗਾ। ਆਵਾਜਾਈ ਕਦੋਂ ਸ਼ੁਰੂ ਹੋ ਜਾਏਗੀ, ਇਹ ਵੀ ਬੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਪਰ ਜਿਸ ਤਰੀਕੇ ਦੇ ਲੋਕ ਕਮੈਂਟ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਲੋਕ ਕਹਿ ਰਹੇ ਨੇ ਕਿ ਵੀ ਇਹ ਬਹੁਤ ਜ਼ਿਆਦਾ ਧੱਕਾ ਹੈ, ਜੇ ਮੀਟਿੰਗਾਂ ਦਾ ਹੱਲ ਨਹੀਂ ਹੈਗਾ ਧੋਖੇ ਨਾਲ ਡਿਟੇਨ ਕਰਨਾ, ਇਹ ਕਿੱਥੋਂ ਦੀ ਕੀ ਚੀਜ਼ ਹੋਈ? ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੰਭੂ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ। ਤੇ ਇਸ ਪਾਸੇ ਨੂੰ ਇੱਕ ਗੱਡੀ ਖੜੀ ਹੋਈ ਹੈ ਤੇ ਇਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਇੱਕ ਝੰਡਾ ਲੱਗਿਆ ਹੋਇਆ ਸੀਗਾ, ਉਹਦੇ ਉੱਤੋਂ ਲਾਹ ਦਿੱਤਾ ਗਿਆ ਕਿਉਂਕਿ ਪਾਈਪ ਲੱਗੀ ਹੋਈ ਸੀਗੀ। ਤੇ ਹੁਣ ਮੁਲਾਜ਼ਮ ਆਪ ਜਿਹੜੇ ਨੇ ਇਸ ਗੱਡੀ ਨੂੰ ਬੈਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹਰਿਆਣਾ ਨੰਬਰ ਦੀ ਗੱਡੀ ਹੈ 01 AM 0851। ਤੇ ਕਿਉਂਕਿ ਇਹ ਗੱਡੀ ਖੜੀ ਹੋਈ ਸੀਗੀ, ਉੱਥੋਂ ਹੁਣ ਜਿਹੜੀਆਂ ਪਾਈਪਾਂ ਨੇ ਉਹ ਰਿਮੂਵ ਕੀਤੀਆਂ ਜਾ ਰਹੀਆਂ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ
ਵਾਟਰ ਕੂਲਰ ਤੇ ਸਾਈਡ ਤੇ ਕਰਦਾ, ਕਿਸੇ ਕੰਮ ਆ ਜਾਣਗੇ ਵੀਰੇ। ਵਾਟਰ ਕੂਲਰ ਦੇ ਦੋ ਤਿੰਨ ਆ ਉਰੇ ਹੈਗੇ ਨੇ।
ਇਸ ਪਾਸੇ ਨੂੰ ਤਸਵੀਰ ਦਿਖਾ ਰਹੇ ਹਾਂ।
ਹਾਂ, ਉਹ ਵਾਟਰ ਕੂਲਰ ਦੇ
ਤੇ ਇਹ ਕਾਰਵਾਈ ਹੈ ਜਿਸ ਤਰੀਕੇ ਦੀ ਹੋ ਰਹੀ ਹੈ। ਤੇ ਬਈ ਕਹਿ ਰਿਹਾ ਕਿ ਇੱਥੇ ਵਾਟਰ ਕੂਲਰ ਪਏ ਹੋਏ ਸੀਗੇ, ਉਹ ਵੀ ਚੱਕ। ਬਈ ਸਾਰਾ ਸਮਾਨ ਕੱਢ ਲਿਆ ਗਿਆ ਜਿੰਨਾ ਸੀਗਾ, ਕੋਈ ਲੋੜੀਂਦਾ ਸਮਾਨ ਸੀਗਾ?
ਸਾਰਾ ਕਢਾਤਾ ਵੀਰੇ, ਕਢਾਤਾ ਜੀ।
ਅੱਛਾ,
ਹਾਂਜੀ, ਉਰੇ ਨਾ ਬੈਠੇ ਸੀਗੇ, ਸਾਰਾ ਕਢਾਤਾ ਜੀ। ਹਾਂ, ਕਿਸੇ ਕੰਮ ਆ
ਕੁਛ ਹੋਰ ਜਿਵੇਂ ਇੱਥੇ ਕਾਫੀ ਸਮਾਨ ਸੀਗਾ ਕਿ ਇੱਕ ਰੋਟ ਲੰਗਰ ਬਣਦਾ, ਕੋਈ ਗੈਸ ਸਿਲੰਡਰ ਜਾਂ ਕੋਈ ਇਵੇਂ ਦੀ ਚੀਜ਼?
ਨਹੀਂ ਵੀਰੇ, ਸਾਰਾ ਕਢਾਤਾ ਜੀ, ਕਢਾ ਕਢਾ ਨਹੀਂ, ਉਹ ਉਹਨਾਂ ਨੂੰ ਪਤਾ ਵੀਰੇ, ਮੈਂ ਤਾਂ ਉਰੇ ਨਾ ਕਾਰ ਸੇਵਾ ਵਾਲੇ ਬਾਬੇ ਬੈਠੇ ਸੀਗੇ, ਮੈਂ ਤਾਂ ਕਹਿਣਾ ਨਾ ਉਰੇ ਪਾਣੀ ਪੀਂਦੇ ਸੀ ਲੋਕ ਨਾ ਵੀ।
ਨਹੀਂ, ਜਿਵੇਂ ਕਾਰਵਾਈ ਹੋ ਰਹੀ ਹੈ, ਜੇ ਕੋਈ ਚੀਜ਼ ਐਵੇਂ ਦੀ ਪਈ ਹੋਈ, ਕੋਈ ਅਣਸੁਖਾਵੀ ਘਟਨਾ ਵਾਪਰ ਗਈ ਹੈ, ਸਾਰੇ ਹੋ ਗਿਆ ਇਸ ਚੀਜ਼ ਦੇਖਣ।
ਵੀਰੇ ਮੈਨੂੰ ਨਹੀਂ ਪਤਾ, ਮੈਂ ਤਾਂ ਜੀ ਹੁਣ ਆਇਆ ਜੀ। ਮੈਂ ਤਾਂ ਉਰੇ ਕਹਿਣ ਲੱਗਾ, ਉਰੇ ਵਾਟਰ ਕੂਲਰ ਪਾਣੀ ਪੀਂਦੇ ਸੀ ਨਾ ਲੋਕ, ਤੇ ਉਰੇ ਵਾਟਰ ਕੂਲਰ ਸੀ, ਮੈਂ ਤਾਂ ਕਹਿਣ ਲੱਗਿਆ ਵਾਟਰ ਕੂਲਰ ਨਹੀਂ ਕਿਸੇ ਕੰਮ ਆ ਜਾਣਗੇ ਜੀ। ਹਾਂਜੀ, ਉਰੇ ਵਾਟਰ ਕੂਲਰ ਦੋ ਤਿੰਨ ਸੀਗੇ ਨਾ, ਇੱਕ ਆ ਦੇਖੋ ਹਾਂ ਬਾਬਾ ਜੀ ਸੀ ਨਾ ਇਹ ਮੈਨੂੰ।
ਬਿਲਕੁਲ, ਤਾਂ ਇਹ ਜਿਵੇਂ ਉਹ ਢਾਇਆ ਗਿਆ, ਇਹਦੀ ਵੀ ਹੁਣ ਵਾਰੀ ਆਊਗੀ। ਉੱਥੇ ਲਿਖਿਆ ਹੋਇਆ, ਸਾਡੀ ਟੌਰ ਵੀ ਫਸਲਾਂ ਕਰਕੇ, ਸਾਡਾ ਜ਼ੋਰ ਵੀ ਫਸਲਾਂ ਕਰਕੇ, ਬੂਟਾ ਸਿੰਘ ਵਾਲਾ, ਰਾਮਪੁਰ ਖੁਰਦ, ਧਰਮਗੜ੍ਹ। ਇਹ ਧਰਮਗੜ੍ਹ ਵਾਲਿਆਂ ਦੀ ਜਿਹੜੀ ਸੀਗੀ ਇੱਕ ਬਣਾਈ ਹੋਈ, ਤੇ ਆਹ ਦੇਖ ਕੇ ਇੱਥੋਂ ਇਹਨਾਂ ਨੂੰ ਹੁਣ ਹਟਾਇਆ ਜਾ ਰਿਹਾ। ਪਰ ਇੱਥੇ ਭਗਤ ਸਿੰਘ ਦੀ ਵੀ ਫੋਟੋ ਲੱਗੀ ਹੋਈ ਹੈ। ਮੈਂ ਇੱਕ ਵਿਅਕਤੀ ਤੋਂ ਵੱਧ ਇੱਕ ਸੋਚ ਹਾਂ, ਸੋ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਪਰ ਇਸ ਤਸਵੀਰ ਬੜਾ ਕੁਝ ਕਹਿ ਰਹੀ ਹੈ, ਜਿਸ ਤਰੀਕੇ ਦੇ ਨਾਲ ਅੱਜ ਆਹ ਚੀਜ਼ਾਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਸਵਾਲ ਚੁੱਕੇ ਜਾ ਰਹੇ ਨੇ ਕਿਸਾਨਾਂ ਵਰਗੋਂ, ਉਹ ਸਭ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੁਣ ਜਿਹੜੀ ਕਾਰਵਾਈ ਹੋ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ? ਜੇ ਕਿਵੇਂ ਲੋਕ ਟਿੱਪਣੀਆਂ ਕਰ ਰਹੇ ਨੇ ਕਿ ਬਹੁਤ ਗਲਤ ਕੀਤਾ ਜਾ ਰਿਹਾ, ਬਹੁਤ ਧੱਕਾ ਕੀਤਾ ਜਾ ਰਿਹਾ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਡੱਲੇਵਾਲ ਸਾਹਿਬ ਹੋਰਾਂ ਨੂੰ ਕਹਿੰਦੇ ਅਰੈਸਟ ਕੀਤਾ ਗਿਆ, ਤੇ ਇਹ ਨਹੀਂ ਹੋਣਾ ਚਾਹੀਦਾ ਸੀਗਾ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੰਭੂ ਬਾਰਡਰ ਤੋਂ ਸਾਂਝੀ ਕੀਤੀ ਹੈ, ਤਾਂ ਅਸੀਂ ਅੱਗੇ ਵੀ ਸਾਰੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਕੀ ਮਾਹੌਲ ਹੈ। ਜਿਸ ਤਰੀਕੇ ਦੇ ਨਾਲ ਇੱਥੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਵੱਡੇ ਅਫਸਰ ਖੜੇ ਹੋਏ ਨੇ, ਉਹ ਦੇਖ ਰਹੇ ਨੇ ਕਿ ਵੀ ਸਾਰੀ ਚੀਜ਼ ਨੂੰ ਦੇਖ ਕੇ ਰਿਮੂਵ ਕੀਤਾ ਜਾਵੇ। ਸਾਰੇ ਕਿਸਾਨ ਇੱਥੋਂ ਜਿਹੜੇ ਚਲੇ ਗਏ ਨੇ, ਕਈਆਂ ਨੂੰ ਡਿਟੇਨ ਕਰ ਲਿਆ ਗਿਆ।
ਤੇ ਇੱਕ ਬਈ ਨਾਲ ਸਾਡੀ ਗੱਲ ਹੋ ਰਹੀ ਸੀਗੀ, ਉਹ ਕਹਿ ਰਹੇ ਸੀਗੇ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਪੁਲਿਸ ਦੇ ਨਾਲ ਵੀ ਆ, ਅਸੀਂ ਸਭ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਕੂਲਰ ਪਿਆ ਹੋਇਆ, ਇਹ ਗਰਮੀਆਂ ਆ ਰਹੀਆਂ ਸੀਗੀਆਂ, ਗਰਮੀਆਂ ਦੇ ਵਿੱਚ ਲਾਇਆ ਜਾਣਾ ਸੀਗਾ, ਇਹ ਅਧੂਰਾ ਰਹਿ ਗਿਆ। ਇਸ ਪਾਸੇ ਨੂੰ ਦਿਖਾਵਾਂਗਾ ਕਿਵੇਂ ਸਮਾਨ ਜਿਹੜਾ ਟਰੈਕਟਰਾਂ ਟਰਾਲੀਆਂ ਦੇ ਵਿੱਚ ਲੱਦ ਦਿੱਤਾ ਗਿਆ। ਇਹ ਫ੍ਰਿਜਰ ਸੀਗਾ ਜਿਸ ਦੇ ਵਿੱਚ ਕੋਈ ਦੁੱਧ, ਚਾਹ ਪਾਣੀ ਵਾਲਾ ਸਮਾਨ ਕੁਛ ਰੱਖਿਆ ਜਾਂਦਾ ਹੈ। ਵਾਟਰ ਕੂਲਰ ਪਿਆ ਹੋਇਆ, ਗਲਾਸ ਐਵੇਂ ਪਏ ਰਹਿ ਗਏ ਨੇ। ਪਰ ਇਹ ਕਾਰਵਾਈ ਜਿਹੜੀ ਹੈ ਉਹ ਬਹੁਤ ਕੁਛ ਆਪਣੇ ਆਪ ਦੇ ਵਿੱਚ ਹੈ ਕਹਿੰਦੀ ਨਜ਼ਰ ਆ ਰਹੀ ਹੈ। ਤੇ ਇਸ ਪਾਸੇ ਨੂੰ ਸੰਤ ਬਾਬਾ ਜੀ ਕੜਾਮਾਂ ਵਾਲਿਆਂ ਦੀ ਜਿਹੜੀ ਹੈ ਤਸਵੀਰ ਲੱਗੀ ਹੋਈ ਹੈ। ਇਹ ਉਹਨਾਂ ਦੀ ਛੰਨ ਸੀਗੀ, ਇਹ ਉਹਨਾਂ ਦਾ ਜਿਹੜੇ ਇੱਥੇ ਪਿੰਡ ਦੇ ਉਹਨਾਂ ਦੇ ਸੀਗੇ, ਉਹਨਾਂ ਦੇ ਸਾਰਿਆਂ ਸੀਗੇ। ਤੇ ਇਹ ਢਾਹ ਢੇਰੀ ਕਰ ਦਿੱਤੇ ਜਾਣਗੇ ਹੁਣ ਥੋੜੇ ਟਾਈਮ ਦੇ ਵਿੱਚ ਹੀ, ਕਿਉਂਕਿ ਜੀਸੀਬੀ ਇੱਥੋਂ ਤੱਕ ਪਹੁੰਚ ਜਾਏਗੀ ਤੇ ਇੱਥੇ ਕੁਝ ਵੀ ਨਹੀਂ ਛੱਡਿਆ ਜਾਏਗਾ ਜਿੰਨਾ ਕਿਸਾਨਾਂ ਨੇ ਇੱਥੇ ਤਿਆਰ ਕੀਤਾ ਸੀਗਾ, ਸੰਘਰਸ਼ੀ ਲੋਕਾਂ ਨੇ, ਕਿਉਂਕਿ ਸੰਘਰਸ਼ ਕਹਿੰਦੇ ਲੜਦੇ ਲੋਕਾਂ ਦੇ ਨਾਲ ਹੁੰਦਾ। ਤੇ ਇਸ ਪਾਸੇ ਫਸਟ ਏਡ ਦਾ ਸਮਾਨ, ਡਾਕਟਰੀ ਦਾ ਸਮਾਨ ਆ ਗਿਆ। ਤੇ ਹੁਣ ਇਹਦੇ ਉੱਤੇ ਵੀ ਕੀ ਕਾਰਵਾਈ ਹੋਏਗੀ, ਕਿਉਂਕਿ ਇੱਥੇ ਬਹੁਤ ਸਾਰੀਆਂ ਦਵਾਈਆਂ ਪਈਆਂ ਹੋਈਆਂ ਨੇ। ਕਿਸੇ ਦਾ ਸਿਰ ਦੁਖਦਾ, ਕਿਸੇ ਦੇ ਕੋਈ ਸੱਟ ਵੱਜ ਜਾਂਦੀ ਹੈ, ਹਰ ਤਰ੍ਹਾਂ ਦੀ ਪੇਨ ਕਿਲਰ ਹੈ, ਕੋਈ ਪੇਟ 'ਚ ਦਰਦ ਹੋਣ ਲੱਗ ਗਿਆ, ਕਿਸੇ ਨੂੰ ਕੋਈ ਉਲਟੀ ਆ ਗਈ ਜਾਂ ਕਿਸੇ ਤਰੀਕੇ ਦੀ ਕੋਈ ਚੀਜ਼ ਹੈ, ਇਹ ਬਾਕਸ ਭਰਿਆ ਪਿਆ। ਇਹ ਦਵਾਈਆਂ ਵੀ ਕਈ ਇਸ ਤਰੀਕੇ ਨਾਲ ਖਰਾਬ ਹੋਣਗੀਆਂ, ਬੜਾ ਸਮਾਨ ਜਿਹੜਾ ਖਰਾਬ ਹੋਏਗਾ। ਬੀਟਾਡੀਨ ਪਈ ਹੋਈ ਹੈ, ਕਿਸੇ ਦੇ ਕੋਈ ਸੱਟ ਵੱਜ ਜਾਂਦੀ ਹੈ ਤੇ ਉਹਦੇ ਪੱਟੀ ਕੀਤੀ ਜਾਂਦੀ ਹੈ। ਬਹੁਤ ਤਰ੍ਹਾਂ ਦੀਆਂ ਦਵਾਈਆਂ ਪਈਆਂ ਹੋਈਆਂ ਨੇ, ਖਾਸ ਤੌਰ ਤੇ ਸਿਰ ਦਰਦ, ਕਿਉਂਕਿ ਨਾਰਮਲੀ ਕਿਸੇ ਦਾ ਸਿਰ ਦਰਦ ਹੋਣ ਲੱਗ ਜਾਂਦਾ ਹੈ, ਪੇਟ ਦਰਦ ਹੋਣ ਲੱਗ ਜਾਂਦਾ, ਤੇ ਇਹ ਪੱਟੀਆਂ ਪਈਆਂ ਹੋਈਆਂ ਨੇ। ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ, ਕਿਉਂਕਿ ਇਹ ਤਸਵੀਰਾਂ ਕਿਤੇ ਹੋਰ ਨਹੀਂ ਮਿਲਦੀਆਂ ਜੋ ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤਰੀਕੇ ਦੇ ਨਾਲ ਇਹ ਦਵਾਈਆਂ ਬਿਲਕੁਲ ਨਵੀਆਂ ਨੇ, ਕਿਉਂਕਿ ਕੋਈ ਖੰਘ ਦੀ ਦਵਾਈ ਹੈ, ਕੋਈ ਸ਼ੂਗਰ ਫਰੀ, ਬੜੇ ਤਰ੍ਹਾਂ ਦੀਆਂ ਦਵਾਈਆਂ ਪਈਆਂ ਹੋਈਆਂ ਨੇ। ਤੇ ਇਹ ਇੱਥੇ ਹੁਣ ਐਂ ਖਰਾਬ ਹੋ ਜਾਣੀ ਹੈ ਜਾਂ ਪੰਜਾਬ ਪੁਲਿਸ ਆਪ ਸਾਂਭ ਲੇਗੀ, ਇਹ ਲੋੜੀਂਦੀ ਥਾਂ ਜਾਂ ਸਰਕਾਰੀ ਹਸਪਤਾਲ ਜਾਂ ਕਿਤੇ ਪਹੁੰਚਾਈਆਂ ਜਾਣਗੀਆਂ, ਕਿਉਂਕਿ ਇਹ ਦਾਨ ਕੀਤੀਆਂ ਗਈਆਂ ਚੀਜ਼ਾਂ ਨੇ, ਦਸਵੰਧ ਕੱਢੀਆਂ ਗਈਆਂ ਚੀਜ਼ਾਂ ਨੇ ਜੋ ਇੱਥੇ ਮੋਰਚੇ ਦੇ ਵਿੱਚ ਪਹੁੰਚੀਆਂ ਸੀਗੀਆਂ। ਤੇ ਝੰਡੇ ਹੁਣ ਨੀਚੇ ਆ ਰਹੇ ਨੇ ਜਿਵੇਂ ਕਿਸਾਨਾਂ ਨੇ ਲਾਏ ਹੋਏ ਸੀਗੇ। ਤੇ ਆਹ ਤਸਵੀਰਾਂ ਨੇ, ਅਸੀਂ ਜਿਵੇਂ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਾ ਮਾਹੌਲ ਕੀ ਸੀਗਾ ਤੇ ਅੱਜ ਕੀ ਬਣ ਰਿਹਾ। ਬਹੁਤੇ ਲੋਕ ਇਹ ਕਹਿ ਰਹੇ ਨੇ ਧੱਕਾ ਕੀਤਾ ਜਾ ਰਿਹਾ, ਕਿਉਂਕਿ ਜੋ ਆਪਣੇ ਨਜ਼ਰੀਏ ਨਾਲ ਦੇਖਦਾ ਕਿ ਕੀ ਆ, ਅਸੀਂ ਕੁਛ ਨਹੀਂ ਕਵਾਂਗੇ, ਕਿਉਂਕਿ ਕਈ ਲੋਕ ਕਹਿਣ ਲੱਗ ਜਾਂਦੇ ਨੇ ਕਿ ਤੁਸੀਂ ਉਹਨਾਂ ਦੀ ਬੋਲੀ ਬੋਲਦੇ ਹੋ, ਤੁਸੀਂ ਸਾਡੀ ਬੋਲੀ ਬੋਲਦੇ ਹੋ, ਇਸ ਤਰੀਕੇ ਦੇ ਸਵਾਲ ਹੁੰਦੇ ਨੇ। ਇਹ ਵੀ ਖਾਲੀ ਹੋ ਚੁੱਕਿਆ। ਤੇ ਹੁਣ ਪੰਜਾਬ ਸਰਕਾਰ ਨੇ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ, ਕੋਈ ਹੱਲ ਨਹੀਂ ਹੋਇਆ, ਮੀਟਿੰਗਾਂ ਤੇ ਮੀਟਿੰਗਾਂ ਹੋਈਆਂ ਨੇ। ਤੇ ਇਹ ਸਾਰਾ ਕੁਛ ਕਿਉਂਕਿ ਇੱਥੇ ਟਰਾਲੀਆਂ ਬਹੁਤ ਖੜੀਆਂ ਹੋਈਆਂ ਨੇ, ਕਈ ਪਿੰਡਾਂ ਦੀਆਂ ਟਰਾਲੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਟਰਾਲੀ ਖੜੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਕਿਉਂਕਿ ਸਿੱਧੂਪੁਰ ਜਥੇਬੰਦੀ ਉਹਨਾਂ ਦੀ ਹੈ।
ਉਹਨਾਂ ਦੀਆਂ ਖਾਸ ਤੌਰ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੀਆਂ ਕਾਫੀ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਸੀਗੀਆਂ, ਪਰ ਅੱਜ ਜਿਹੜੀ ਕਾਰਵਾਈ ਹੋਈ ਹੈ ਇਹ ਕਿਸਾਨ ਕਹਿੰਦੇ ਨਿੰਦਨਯੋਗ ਹੈ, ਐਵੇਂ ਦੀ ਨਹੀਂ ਹੋਣੀ ਚਾਹੀਦੀ। ਇੱਧਰ ਇਸ ਪਾਸੇ ਨੂੰ ਵੀ ਚੱਲੂਗਾ, ਇਹ ਸਾਰਾ ਕੁਝ ਹੀ ਢਾਇਆ ਜਾਊਗਾ ਜੀ?
ਦੇਖੋ ਜੀ, ਇਹ ਤੇ ਪ੍ਰਸ਼ਾਸਨ ਨੂੰ ਪਤਾ ਜੀ।
ਤੁਸੀਂ ਪ੍ਰਸ਼ਾਸਨ ਨਹੀਂ ਹੈਗੇ?
ਸਾਡੀਆਂ ਡਿਊਟੀਆਂ ਜਿਵੇਂ ਹਿਸਾਬ ਨਾਲ।
ਅੱਛਾ, ਇਹ ਵੈਸੇ ਤੁਹਾਨੂੰ ਲੱਗਦਾ ਕਿ ਸਾਫ਼ ਕਲੀਅਰ ਜੇ ਕਰਨਾ ਹੈ ਤਾਂ ਸਾਰੇ ਢਾਇਆ ਜਾਊਗਾ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਆ ਭੱਠੀਆਂ ਪਈਆਂ ਹੋਈਆਂ ਨੇ, ਆ ਚਾਹ ਪਈ ਹੋਈ ਆ। ਆ ਬਈ ਚਾਹ ਅੱਜ ਬਣਾਈ ਸੀਗੀ? ਆ ਲੱਗਦਾ ਤਾਂ ਐਂ ਅੱਜ ਹੀ ਬਣੀ ਲੱਗਦੀ ਆ। ਆ ਤੁਸੀਂ ਇੱਥੇ ਪਹਿਲਾਂ ਲਾਈ ਡਿਊਟੀ ਕਦੇ?
ਨਹੀਂ ਜੀ, ਨਹੀਂ।
ਤੁਸੀਂ ਅੱਜ ਪਹਿਲੀ ਵਾਰ ਡਿਊਟੀ ਤੇ ਆਏ ਹੋ ਇੱਥੇ?
ਜੀ।
ਠੀਕ ਹੈ। ਪਹਿਲੀ ਵਾਰ। ਆ ਬੜੇ ਮੁਲਾਜ਼ਮਾਂ ਨੇ ਚਾਹ ਪੀਤੀ ਹੈ ਜੀ ਇੱਥੇ। ਤੇ ਆਹ ਤਸਵੀਰ ਹੈ, ਇਹ ਚਾਹ ਕਹਿੰਦੇ ਅੰਨ ਨਹੀਂ ਖਰਾਬ ਕਰਨਾ ਚਾਹੀਦਾ ਕਦੇ ਵੀ, ਆਹ ਚਾਹ ਖਰਾਬ ਹੋ ਰਹੀ ਹੈ। ਤੇ ਇੱਥੇ ਵੀ ਬੜਾ ਰਾਸ਼ਨ ਜਿਹੜਾ ਉਹ ਖਰਾਬ ਹੋਇਆ ਹੋਣਾ, ਝੰਡੇ ਪਏ ਹੋਏ ਨੇ। ਆਹ ਤਸਵੀਰ ਦਿਖਾ ਰਿਹਾ। ਆਹ ਖੰਡ ਵਾਲੀ ਪੀਪੀ ਹੈ ਮੈਨੂੰ ਲੱਗਦਾ, ਆਹ ਖੰਡ ਪਈ ਹੋਈ ਆ, ਖੰਡ ਵੀ ਖਰਾਬ ਹੋ ਰਹੀ ਹੈ। ਤੇ ਹੋਰ ਬੜੀਆਂ ਚੀਜ਼ਾਂ ਨੇ ਇੱਥੇ ਜਿਹੜੀਆਂ ਖਰਾਬ ਹੋ ਰਹੀਆਂ ਨੇ ਜਾਂ ਸਾਂਭਣ ਯੋਗ ਸੀਗੀਆਂ ਪਰ ਸਾਂਭੀਆਂ ਨਹੀਂ ਗਈਆਂ। ਜਿਵੇਂ ਤੁਸੀਂ ਆਵਾਜ਼ ਸੁਣ ਰਹੇ ਹੋ, ਤਸਵੀਰ ਸਾਂਝੀ ਕਰ ਰਹੇ ਹਾਂ ਕਿ ਜੇਸੀਬੀ ਨੇ ਕਿਵੇਂ ਪੱਥਰ ਖਿੱਚ ਕੇ ਲਿਆਂਦਾ ਹੈ। ਪੂਰਾ ਜ਼ੋਰ ਲਗਾ ਕੇ ਹਰ ਇੱਕ ਚੀਜ਼ ਨੂੰ ਕਿਵੇਂ ਕਿਸਾਨਾਂ ਨੇ ਇਕੱਠੇ ਕੀਤੇ ਸੀਗੇ ਜਾਂ ਹਰਿਆਣਾ ਪੁਲਿਸ ਨੇ ਉੱਧਰੋਂ ਲਾਏ ਸੀਗੇ, ਕਿਸਾਨਾਂ ਨੇ ਖਿੱਚ ਲਏ ਸੀਗੇ, ਪਰ ਇਹ ਅੱਜ ਖਿੱਚਿਆ ਜਾ ਰਿਹਾ। ਸਾਰਾ ਇਹ ਮਾਹੌਲ ਸ਼ੰਭੂ ਬਾਰਡਰ ਦਾ ਹੈ। ਇੱਥੇ ਉਹ ਦਿਨ ਸੀਗੇ ਜਿੱਥੇ ਸਾਰੇ ਇਕੱਠੇ ਹੋਏ ਸੀਗੇ, ਅੱਜ ਉਹ ਦਿਨ ਹੈ ਜਦੋਂ ਸਾਰਾ ਕੁਝ ਪੱਟ ਦਿੱਤਾ ਗਿਆ। ਇੱਥੇ ਦਰਵਾਜ਼ਾ ਲੱਗਿਆ ਸੀ। ਇੱਕ ਤਸਵੀਰ ਚੱਲੀ ਸੀਗੀ ਥੋੜੇ ਦਿਨ ਪਹਿਲਾਂ ਕਿ ਗੇਟ ਪੱਟ ਕੇ ਡਿਟੇਨ ਕਰ ਲਿਆ ਜਗਜੀਤ ਸਿੰਘ ਡੱਲੇਵਾਲ ਨੂੰ, ਪਰ ਅੱਜ ਵੀ ਕਈ ਤਸਵੀਰਾਂ ਨੇ ਕਿ ਮੈਂ ਇੱਧਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਆਹ ਗੇਟ ਹੈ, ਜਿਵੇਂ ਜੇਸੀਬੀ ਨੇ ਕੰਮ ਕੀਤਾ, ਆਹ ਗੇਟ ਇਹਦਾ ਜਿੰਦਾ ਨਹੀਂ ਟੁੱਟਿਆ, ਪਰ ਲੱਤ ਮਾਰ ਕੇ ਇਹ ਗੇਟ ਹੀ ਤੋੜਤਾ। ਲੱਤ ਮਾਰੀ ਕਿਉਂਕਿ ਪੰਜਾਬ ਪੁਲਿਸ ਦੇ ਕਈ ਜਵਾਨ ਬੜੇ ਤਕੜੇ ਨੇ ਜਿਨ੍ਹਾਂ ਦਾ ਜ਼ੋਰ ਇਹ ਚੀਜ਼ਾਂ ਤੇ ਚੱਲ ਜਾਂਦਾ, ਤੇ ਇਹ ਤੋੜਿਆ ਗਿਆ। ਤੇ ਇੱਥੇ ਆਹ ਸਮਾਨ ਪਿਆ ਹੋਇਆ, ਹੁਣ ਇਹਨਾਂ ਦੇ ਉੱਤੇ ਵਾਸ਼ਿੰਗ ਮਸ਼ੀਨ ਪਈ ਹੋਈ ਆ, ਮੰਜੇ ਪਏ ਹੋਏ ਨੇ, ਗੱਦੇ ਪਏ ਹੋਏ ਨੇ, ਕੂਲਰ ਪਏ ਹੋਏ ਨੇ। ਇੱਥੇ ਸਮਾਨ ਇੱਥੇ ਐਵੇਂ ਹੀ ਰਹਿ ਗਿਆ। ਇਹ ਸਾਰੀਆਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਇਸ ਕਰਕੇ ਦਿਖਾ ਰਿਹਾ ਕਿ ਜਿਸ ਤਰੀਕੇ ਦਾ ਇਹ ਮਾਹੌਲ ਹੋਇਆ।
ਇਹ ਨਿੰਦਨਯੋਗ ਇਸ ਕਰਕੇ ਹੋ ਸਕਦਾ ਕਿਉਂਕਿ ਜਦੋਂ ਅਸੀਂ ਪੁੱਤ ਕਹਿੰਦੇ ਹਾਂ ਕਿਸਾਨਾਂ ਦੇ, ਤੇ ਕਿਸਾਨਾਂ ਨਾਲ ਐਵੇਂ ਹੋ ਜਾਵੇ ਉਦੋਂ ਬਹੁਤ ਦਿਲ ਦੁਖਦਾ ਸਭ ਦਾ। ਤੇ ਅਸੀਂ ਅੱਗੇ ਇਸ ਕਰਕੇ ਪਹੁੰਚ ਰਹੇ ਹਾਂ ਕਿਉਂਕਿ ਇੱਥੇ ਪੁਲਿਸ ਵੀ ਲੱਗੀ ਹੋਈ ਆ, ਪੁਲਿਸ ਸਾਰਾ ਕੁਝ ਦੇਖ ਰਹੀ ਆ। ਤੇ ਇਸ ਪਾਸੇ ਨੂੰ ਕਿਉਂਕਿ ਟਰਾਲੀਆਂ ਬਹੁਤ ਅੱਗੇ ਤੱਕ ਨੇ, ਜਦੋਂ ਇਹ ਅਸੀਂ ਪੁਲ ਉਤਰਦੇ ਹਾਂ ਐਂਡ ਤੱਕ, ਉਸ ਤੋਂ ਵੀ ਅੱਗੇ ਜਾਂਦੇ ਹਾਂ, ਅੱਗੇ ਤੱਕ ਜਿਹੜੀ ਆ ਪੁਲਿਸ ਤੈਨਾਤ ਹੈ। ਸਾਰਾ ਕੁਝ ਜਿਹੜਾ ਪੱਟਿਆ ਜਾ ਰਿਹਾ ਜੀਸੀਬੀ ਦੇ ਨਾਲ, ਜਿਸ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਸਾਰਾ ਕੁਝ ਰਿਮੂਵ ਕੀਤਾ ਜਾ ਰਿਹਾ। ਹਜੇ ਇੱਥੇ ਕਈ ਥਾਵਾਂ ਦੇ ਉੱਤੇ ਲਾਈਟ ਜਗ ਰਹੀ ਹੈ, ਇੱਥੇ ਕਈ ਫਰਿੱਜ ਪਏ ਹੋਏ ਨੇ, ਜਿਵੇਂ ਆ ਫਰਿੱਜਰ ਪਿਆ ਹੋਇਆ, ਇਹ ਚੱਲ ਰਿਹਾ। ਹੁਣ ਰਾਤ ਨੂੰ ਕਈ ਮੁਲਾਜ਼ਮ ਮੈਨੂੰ ਲੱਗਦਾ ਇੱਥੇ ਸੌਣ ਦੀ ਵੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਜੇ ਡਿਊਟੀ ਹੈ ਰਾਤ ਤੱਕ ਚੱਲੇਗੀ ਤਾਂ ਇੱਥੇ ਬਹਿਣਾ ਹੀ ਪੈਣਾ। ਪੱਖੇ ਚੱਲ ਰਹੇ ਨੇ, ਆਹ ਫਰਿੱਜ ਪਿਆ ਹੋਇਆ, ਤੇ ਇਹਨਾਂ ਨੂੰ ਕਿਵੇਂ ਕਿੱਥੇ ਰੱਖਿਆ ਜਾਏਗਾ, ਕਿਹੜੇ ਹਿਸਾਬ 'ਚ ਆਣਗੇ, ਇਹ ਬਹੁਤ ਵੱਡੇ ਸਵਾਲ ਨੇ। ਪਰ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ, ਲੋਕ ਇਹੀ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ ਕਿ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਪੰਜਾਬ ਪੁਲਿਸ ਨੂੰ ਇਸ ਤਰੀਕੇ ਦੇ ਆਦੇਸ਼ ਨਹੀਂ ਦੇਣੇ ਚਾਹੀਦੇ ਸੀਗੇ। ਜਿਸ ਤਰੀਕੇ ਨਾਲ ਮੀਟਿੰਗ ਦਾ ਸਿੱਟਾ ਨਿਕਲਦਾ, ਮੀਟਿੰਗ ਦੇ ਵਿੱਚ ਸਿੱਟਾ ਕੱਢਣਾ ਚਾਹੀਦਾ ਸੀਗਾ। ਇਹ ਪੁਲ ਦੇ ਉੱਤੇ ਪਹੁੰਚ ਗਏ ਅਸੀਂ ਤੇ ਇੱਕ ਸਾਈਡ ਤੋਂ ਉੱਤੋਂ ਕਈ ਟਰਾਲੀਆਂ ਜਿਹੜੀਆਂ ਨੇ ਉਹ ਹਟਾ ਦਿੱਤੀਆਂ ਗਈਆਂ ਨੇ, ਅੱਗੇ ਤੋਂ ਕਲੀਨ ਕਰ ਦਿੱਤਾ ਗਿਆ ਸਾਰਾ, ਸਟੇਜ ਰਿਮੂਵ ਹੋ ਚੁੱਕੀ ਹੈ। ਖਨੌਰੀ ਵੀ ਇਸੇ ਤਰੀਕੇ ਨਾਲ ਹੋਇਆ। ਪਰ ਜਿਸ ਤਰੀਕੇ ਨਾਲ ਡੀਆਈਜੀ ਮਨਦੀਪ ਸਿੱਧੂ ਕਹਿੰਦੇ ਨਜ਼ਰ ਆਏ ਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੁੜੇ ਬਾਪੂ ਨੇ, ਬਜ਼ੁਰਗ ਬਾਪੂ ਨੇ, ਇਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਖਿੱਚੀਏ ਧੂਈਏ, ਤੁਸੀਂ ਪਿਆਰ ਨਾਲ ਸਾਰਾ ਰਿਮੂਵ ਕਰ ਦਿਓ। ਉਸੇ ਤਰੀਕੇ ਨਾਲ ਹੋਇਆ, ਕਈ ਚਲੇ ਗਏ, ਕਈਆਂ ਨੂੰ ਡਿਟੇਨ ਕਰ ਲਿਆ। ਪਰ ਲੋਕ ਸਵਾਲ ਕਰ ਰਹੇ ਨੇ ਕਿ ਇਸ ਤਰੀਕੇ ਦੇ ਕਮੈਂਟ ਨਹੀਂ ਕਰਨੇ ਚਾਹੀਦੇ ਸੀਗੇ, ਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਖਿੱਚਣਾ ਧੂਣਾ ਨਹੀਂ ਚਾਹੀਦਾ, ਇਸ ਤਰੀਕੇ ਦੇ ਜਿਹੜੇ ਕਮੈਂਟ ਹੋਏ ਨੇ। ਪਰ ਹੁਣ ਅਖੀਰਲੀ ਤੱਕ ਤੁਹਾਨੂੰ ਜਿਹੜੀ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਕਈ ਟਰੈਕਟਰ ਜਿਹੜੇ ਨੇ ਸਿੱਧੂਪੁਰ ਦੇ ਇੱਥੇ ਖੜੇ ਹੋਏ ਨੇ। ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਕਿ ਇਹ ਮਾਹੌਲ ਸਾਰਾ ਸਿਰਜਿਆ ਗਿਆ, ਉਸ ਤੋਂ ਬਾਅਦ ਕਾਰਵਾਈ ਹੋਈ ਹੈ। ਮੀਟਿੰਗ ਤੇ ਮੀਟਿੰਗ, ਮੀਟਿੰਗ ਬੇਸਿੱਟਾ। ਇਹ ਤਸਵੀਰ ਸੀਗੀ ਸ਼ੰਭੂ ਬਾਰਡਰ ਦੀ। ਇਸ ਵੀਡੀਓ ਦੇ ਉੱਤੇ ਸਹਿਯੋਗ ਦੇ ਰਹੇ ਸੀ ਮੇਰੇ ਕੈਮਰਾਮੈਨ ਜਗਮੀਤ ਸਿੰਘ। ਧੰਨਵਾਦ।